ਜਦੋਂ ஏ ਕੋਈ ਮੁਸੀਬਤ ਪੈਂਦੀ ਯਾਦ ਰੱਖਿਓ ਦੁਸ਼ਮਣ ਵੀ ਆ ਜਾਂਦੇ ਆ ਮੁਸ਼ਕਲ ਵੀ ਆ ਜਾਂਦੀ ਏ ਤੇ ਜਿਨ੍ਹਾਂ ਨਾਲ ਖੂਨ ਦੇ ਰਿਸ਼ਤੇ ਹੁੰਦੇ ਆ ਪਿਆਰਿਓ ਯਾਦ ਰੱਖਿਓ ਉਹ ਵੀ ਦਰਵਾਜ਼ੇ ਬੰਦ ਕਰ ਜਾਂਦੇ ਜਾਂ ਕੋ ਮੁਸ਼ਕਲ ਆਤ ਬਣੇ ਧਿਆਨ ਨਾਲ ਸੁਣੀ ਜਾਓ ਮੇਰੀ ਬੇਨਤੀ ਜਾਂ ਕਾਦਰ ਤੇ ਜਿਸ ਨੂੰ ਇਥੇ ਸ਼ਬਦ ਮੁਸ਼ਕਲ ਹੈ ਪਰ ਜਦੋਂ ਪਰਸ਼ੀਅਨ ਵਿੱਚ ਆਪਾਂ ਇਹਨੂੰ ਪੜਾਂਗੇ ਤੇ ਉਥੇ ਲਫ਼ਜ਼ ਮੁਸ਼ਕਲ ਉਹ ਉੱਥੇ ਸਿਆਰੀ ਲਾਵਾਂਗੇ ਇਸ ਤਰ੍ਹਾਂ ਪਰ ਆਪਾਂ ਉਹ ਵੀ ਪੜ੍ਹਨਾ ਜੋ ਲਿਖਿਆ ਜਾਂ ਕੋ ਮੁਸ਼ਕਲ ਆਤ ਬਣੇ ਇਹਦਾ ਅਰਥ ਹੈ ਕਿਸੇ ਬੰਦੇ ਦੇ ਉੱਤੇ ਇੰਨੀ ਵਿਫਤਾ ਆ ਜਾਏ ਇੰਨੀ ਮੁਸੀਬਤ ਆ ਜਾਏ ਇੰਨੀ ਮੁਸ਼ਕਲ ਆਤ ਬਣੇ ਦਾ ਅਰਥ ਹੈ ਜਿੱਥੇ ਬਸ ਹੱਦਾਂ ਖਤਮ ਹੋ ਜਾਣ ਆਤਦਾਰ ਹੁੰਦਾ ਜਿੱਥੇ ਕੋਈ ਚਾਰਾ ਨਹੀਂ ਰਹਿ ਗਿਆ ਫਿਰ ਬੇਨਤੀ ਸੁਣਿਓ ਆਤ ਦਾ ਅਰਥ ਜਿੱਥੇ ਸੀਮਾ ਆ ਗਈ ਇੰਨਾ ਦੁੱਖ ਮਿਲਿਆ ਕਿ ਸੱਚੀ ਮੁੱਚੀ ਕਿ ਇਸ ਤੋਂ ਵੱਡਾ ਕੁਝ ਨਹੀਂ ਹੋ ਸਕਦਾ ਜਾਂ ਕੋ ਮੁਸ਼ਕਲ ਆਤ ਬਣੇ ਜਦੋਂ ਮੁਸ਼ਕਲ ਹੋ ਗਈ ਢੋਈ ਕੋਏ ਨਾ ਦੇ ਢੋਈ ਦਾ ਅਰਥ ਸਮਝਣਾ ਨਾ ਜੀ ਉਹਨੂੰ ਕੋਈ ਵੀ ਆਪਣੇ ਘਰ ਵਿੱਚ ਸ਼ਰਨ ਦੇਣ ਨੂੰ ਤਿਆਰ ਨਹੀਂ ਢੋਈ ਦਾ ਲਫ਼ਜ਼ ਜੀ ਅਰਥ ਇਹ ਹੂ ਕਰ ਲਈਏ ਉਹਨੂੰ ਆਪਣੇ ਘਰ ਵਿੱਚ ਆਪਣੇ ਕੋਲ ਕੋਈ ਸ਼ਰਨ ਦੇਣ ਨੂੰ ਤਿਆਰ ਨਹੀਂ ਕੋਈ ਰੱਖਾਂ ਨੂੰ ਤਿਆਰ ਨਹੀਂ ਮਹਾਰਾਜ ਕਹਿੰਦੇ ਜਾਂ ਕੋ ਮੁਸ਼ਕਲ ਅਤ ਬਣੇ ਢੋਈ ਕੋਏ ਨਾ ਦੇ ਅੱਗੇ ਲਾਗੂ ਹੋਏ ਦੁਸ਼ਮਨ ਲਾਗੂ ਹੋਏ ਅਰਥੇ ਚੜ ਕੇ ਆ ਗਏ ਉਸ ਬੰਦੇ ਉੱਤੇ ਦੁਸ਼ਮਣ ਵੀ ਵਿਰੋਧ ਕਰਨ ਵਾਸਤੇ ਆ ਗਏ ਇੱਕ ਵਿਚਾਰਾ ਘਰ ਦੀ ਮੁਸ਼ਕਲ ਵਿੱਚ ਪਿਆ ਹੈ ਮੁਸੀਬਤ 'ਚ ਦੂਜੇ ਪਾਰੇ ਦੁਸ਼ਮਨਾ ਕਿਹਾ ਹੁਣ ਫਸ ਗਿਆ ਹੁਣ ਇਹਨੂੰ ਰਗੜ ਕੇ ਰੱਖ ਦਿਓ ਲਾਗੂ ਹੋਏ ਦੁਸ਼ਮਨਾ ਅਗਲੀ 7 ਔਰ ਕੀ ਵੱਜ ਗਈ ਵੇਖੋ 7 ਤੇ 7 ਵੱਜ ਰਹੀ ਹੈ ਮੇਰੀ ਗੱਲ ਜਿਨ੍ਹਾਂ ਨਾਲ ਵਾਪਰਦੀ ਉਹਨਾਂ ਨੂੰ ਪੁੱਛ ਕੇ ਦੇਖਿਓ ਇੱਕ ਮੁਸ਼ਕਲ ਬਣ ਗਈ ਹਾਂ ਦੂਜੀ ਗੱਲ ਜਿਹੜੇ ਵਿਰੋਧੀ ਸਨ ਉਹਨਾਂ ਕਿਹਾ ਅੱਜ ਕਮਜ਼ੋਰ ਹੋ ਗਿਆ ਅੱਜ ਰਗੜ ਦਿਓ ਇਸ ਲਈ ਕਹਿੰਦੇ ਆ ਨਾ ਅੱਜ ਇਹ ਡਿੱਗਦਾ ਪੈਜ ਬਸ ਮਲ ਦੇਵੇਂ ਨੂੰ ਜਾਂ ਕੋ ਮੁਸ਼ਕਲ ਆਤ ਬਣੇ ਢੋਈ ਕੋਈ ਨਾ ਦੇ ਲਾਗੂ ਹੋਏ ਦੁਸ਼ਮਨਾ ਅਗਲੀ 60 ਪਰਿਵਾਰ ਦੇ ਜੀ ਮਾਰ ਗਏ ਜਿਹੜੇ ਖੂਨ ਦੇ ਰਿਸ਼ਤੇ ਸਨ ਭਈ ਮੰਡੋ ਵੀ ਉਦੋਂ ਧੋਖਾ ਦੇ ਗਏ ਵੇਖੋ 60 ਤੇ 60 ਵੱਜ ਰਹੀ ਹੈ ਨਾ ਜਦੋਂ ਇਹੋ ਜੀ ਮੁਸੀਬਤ ਪੈਂਦੀ ਯਾਦ ਰੱਖਿਓ ਦੁਸ਼ਮਣ ਵੀ ਆ ਜਾਂਦੇ ਆ ਮੁਸ਼ਕਲ ਵੀ ਆ ਜਾਂਦੀ ਏ ਤੇ ਜਿਨ੍ਹਾਂ ਨਾਲ ਖੂਨ ਦੇ ਰਿਸ਼ਤੇ ਹੁੰਦੇ ਆ ਪਿਆਰਿਓ ਯਾਦ ਰੱਖਿਓ ਉਹ ਵੀ ਦਰਵਾਜ਼ੇ ਬੰਦ ਕਰ ਜਾਂਦੇ ਆ ਜਾਂ ਕੋ ਮੁਸ਼ਕਲ ਆਤ ਬਣੇ ਢੋਈ ਕੋਈ ਨਾ ਦੇ ਲਾਗੂ ਹੋਏ ਦੁਸ਼ਮਨਾ ਸਾਖ ਪੇ ਭੱਜ ਗਏ ਸਾਰੇ ਜੀ ਕੋਈ ਫੋਨ ਤੱਕ ਨਹੀਂ ਚੁੱਕਦਾ ਸੱਚ ਇਹ ਬਿਹਕੀਕਤ ਹੈ ਲਾਗੂ ਹੋਏ ਦੁਸ਼ਮਨਾ ਸਾਖ ਪੀ ਭੱਜ ਖੱਲੇ ਸਭੋ ਭੱਜੈ ਆਸਰਾ ਅੱਜ ਤੱਕ ਕਮਿਊਨਿਟੀ ਚ ਜਾਂ ਸਮਾਜ ਵਿੱਚ ਜਿਨ੍ਹਾਂ ਲੋਕਾਂ ਨਾਲ ਮਿੱਤਰਤਾ ਸੀ ਆਪਾਂ ਭੜਾ ਕਰਦੇ ਰਹੇ ਸੋਚਦੇ ਸਾਂ ਔਖੇ ਵੇਲੇ ਕਦੀ ਕੰਮ ਆਉਣਗੇ ਕਹਿ ਲਗੇ ਸਮਾਜ ਦਾ ਇੱਕ ਇੱਕ ਆਸਰਾ ਟੁੱਟ ਗਿਆ ਹੁਣ ਕੀ ਕਰੇ ਬੰਦਾ ਇਕ ਤੁਹਾਡੇ ਕੋਲ ਮੇਰੇ ਕੋਲ ਬੜੀ ਵੱਡੀ ਤਾਕਤ ਹੈ ਉਸ ਤਾਕਤ ਤੇ ਮੈਂ ਥੋੜੇ ਜਿਹਾ ਜਿੰਨੀ ਕੁ ਮੈਨੂੰ ਸਮਝ ਪਈ ਮੈਂ ਖੌਮੇ ਚ ਨਹੀਂ ਕਹਾਂਗਾ ਮੇਰੇ ਕੋਲ ਵੀ ਹੈ ਤੁਹਾਡੇ ਕੋਲ ਹੀ ਹੈ ਉਹ ਤਾਕਤ ਕਿਤੇ ਅੰਤਲੇ ਸਮੇ ਗੁਰੂਵਾਲ ਤੁਰ ਪਈ ਨਾ ਇਸ ਸਾਰੀ ਜ਼ਿੰਦਗੀ ਦੇ ਅਰਥ ਬਦਲ ਜਾਣਗੇ ਫਿਰ ਸੁਣੋ ਲਾਗੂ ਹੋਏ ਦੁਸ਼ਮਨਾਂ ਸਾਖ ਪੇ ਭੱਜ ਖੱਲੇ ਸਭੋ ਭੱਜੈ ਆਸਰਾ ਚੂਕੈ ਸਭ ਅਸਰਾਓ ਸਾਰੀ ਠਾਰ ਖਤਮ ਹੋ ਗਈ ਗੁਰੂ ਅਰਜੁਨ ਦੇਵ ਕਹਿੰਦੇ ਕਬਰਾਂ ਨਾ ਮੈਨੂੰ ਪਤਾ ਤੇਰੇ ਤੇ ਮੁਸ਼ਕਲ ਆ ਗਈ ਦੁਸ਼ਮਣ ਆ ਗਏ ਤੇਰੇ ਮਿੱਤਰ ਛੱਡ ਗਏ ਤੈਨੂੰ ਕੋਈ ਘਰ ਚ ਰੱਖਣ ਨੂੰ ਤਿਆਰ ਨਹੀਂ ਤੇਰੇ ਕੋਲ ਕੋਈ ਤਾਕਤ ਨਹੀਂ ਤੈਨੂੰ ਰੱਬ ਨੇ ਇੱਕ ਅੰਤਕਾਰਨ ਦਿੱਤਾ ਹੈ ਉਹਦੇ ਵਿੱਚ ਚਿੱਤ ਇੱਕ ਅਨਰਜੀਕ ਹੈ ਤੂੰ ਆਪਣੇ ਚਿੱਤ ਵਿੱਚ ਕਰਤੇ ਪੁਰਖ ਨੂੰ ਚੇਤੇ ਰੱਖੀ ਤੈਨੂੰ ਤੱਤੀ ਵਾ ਨਹੀਂ ਲੱਗਣਦਾ ਮੈਂ ਥੋੜਾ ਜਿਹਾ ਫਿਰ ਆਪ ਨੂੰ ਮੈਂ ਇਹ ਤੁਕ ਲੈ ਲੀਖ ਹੈ ਜਾਂ ਕੋ ਮੁਸ਼ਕਲ ਆਤ ਬਣੇ ਤੋ ਹੀ ਕੋਈ ਨਾ ਦੇ ਲਾਗੂ ਹੋਏ ਦੁਸ਼ਮਨਾ ਸਾਖ ਪੇ ਭੱਜ ਖਲੇ ਸਭੋ ਭੱਜੈ ਆਸਰਾ ਚੂਕੇ ਸਭ ਉਸਰਾਓ ਚਿਤ ਆਵੇ ਹਾਂ ਇੱਕ ਇਹਦਾ ਪਾਠ ਓਸ ਹੈ ਇਹ ਊੜਾ ਖੁੱਲਾ ਜੀ ਉਸ ਨਹੀਂ ਹੈਗਾ ਚਿਤ ਆਵੇ ਓਸ ਪਾਰ ਬ੍ਰਹਮ ਲਗਾ ਨਾ ਤਤੀ ਵਾਓ ਜੇ ਉਸ ਵੇਲੇ ਉਸ ਵੇਲੇ ਕਿਉਂ ਕਿਹਾ ਫਿਰ ਸੁਣੋ ਉਸ ਵੇਲੇ ਕਿਉਂ ਕਹਿ ਦਿੱਤਾ ਉਸ ਵੇਲੇ ਰੱਬ ਚੇਤੇ ਆ ਜਾਏ ਇਹਦਾ ਕਾਰਨ ਪਤਾ ਕੀ ਜੀ ਪਹਿਲਾਂ ਸਾਡਾ ਚਿਤ ਖਿੰਡਿਆ ਹੁੰਦਾ ਹੈ ਮੇਰੇ ਭਾਈ ਹੈ ਮੇਰੇ ਭਾਈ ਦੇ ਬੇਟੇ ਹੈ ਇਹ ਹੀ ਹੈ ਨਾ ਮੇਰੇ ਚਾਚਾ ਜੀ ਨੇ ਮੇਰੇ ਫੁੱਫੜ ਜੀ ਨੇ ਮੇਰੇ ਮਾਸੜ ਜੀ ਨੇ ਮੇਰੇ ਤਾਇਆ ਜੀ ਨੇ ਮੇਰਾ ਜਵਾਈ ਹੈ ਮੇਰਾ ਸੰਡੂ ਹੈ ਖਿੰਡੀ ਹੈ ਨਾ ਸੁਰਤ ਕਿਉਂਕਿ ਸੁਰਤ ਰੱਬ ਦੀ ਥਾਂ ਤੇ ਬੰਦਿਆਂ ਦੇ ਸਾਰੇ ਲੈਂਦੀ ਹੈ ਤੇ ਜਦੋਂ ਸਾਰੇ ਦਰਵਾਜ਼ੇ ਬੰਦ ਹੋ ਜਾਣ ਚੇਤੇ ਰੱਖਿਓ ਉਦੋਂ ਸੁਰਤ ਇੰਨੀ ਕਿ ਟਿਕ ਜਾਂਦੀ ਹੈ ਇੰਨੀ ਇਕਾਗਰ ਹੋ ਜਾਂਦੀ ਹੈ ਰੱਬ ਤੋਂ ਬਿਨਾ ਕੁਝ ਨਜ਼ਰ ਨਹੀਂ ਆਉਂਦਾ ਉਦੋਂ ਇੱਕ ਵਾਰੀ ਕਹਿ ਦिए ਕਲਗੀ ਵਾਲਿਆ ਆਪਣੇ ਸਿੱਖ ਦੀ ਇੱਜ਼ਤ ਰੱਖ ਲਈ ਇਹ ਵੀ ਰੱਬ ਦੇ ਘਰ ਵਿੱਚ ਸੁਣਿਆ ਜਾਂਦਾ ਮੈਂ ਥੋੜਾ ਜਿਹਾ ਤੁਹਾਨੂੰ ਬੇਨਤੀ ਕਰ